ਉਸ ਜਿਹੜਾ ਉਹ ਕੋਰਨਰ ਆ ਨਾ, ਉੱਥੇ ਸਾਡੇ ਜਨਰੇਟਰ ਲੱਗਿਆ ਹੋਇਆ ਸੀ। ਵੈਲ, ਮੈਡਮ ਖੁਦ ਮੰਨਦੀ ਸੀ ਵੀ ਉਹ ਇੱਥੇ ਰਹਿ ਕੇ ਗਈ ਆ, ਸੋ ਲਾਸਟ ਟਾਈਮ ਉਹੀ ਇੱਥੇ ਰਹਿੰਦੀ ਸੀਗੀ, ਸੋ ਉਹਨਾਂ ਤੇ ਪਰਚਾ ਹੋਣਾ ਚਾਹੀਦਾ।
ਕਾਹਦਾ?
ਚੋਰੀ ਦਾ। ਆ ਇੱਥੇ ਸਾਡੇ 15 ਕੁ ਲੱਖ ਦਾ ਤਾਂ ਹੋਊਗਾ।
ਦਾ।
ਨਾ ਹੀ ਇਹ ਕੋਠੀ ਪੱਟ ਕੇ ਲੈ ਕੇ ਜਾ ਸਕਦੇ ਸੀ ਨਾਲ, ਅਦਰਵਾਈਜ਼ ਉਹਨਾਂ ਨੇ ਪੂਰੀ ਕੋਸ਼ਿਸ਼ ਕਰਨੀ ਸੀ, I think. Madam ਮਾਣੂਕੇ ਦਾ ਸਮਾਨ ਜਿਹੜਾ ਉਹਨਾਂ ਦੀ ਪਿਕਚਰਸ ਵਗੈਰਾ, ਉਹ ਸਾਰਾ ਸਮਾਨ ਇੱਥੋਂ ਇਸ ਕਮਰੇ ਦੇ ਵਿੱਚੋਂ ਮਿਲਿਆ।
ਮਿੱਤਰੋ, MLA ਬੀਬੀ ਸਰਬਜੀਤ ਮਾਣੂੰਕੇ ਦੇ ਨਾਲ ਜਿਹੜਾ ਕੋਠੀ ਦਾ ਰੌਲਾ ਚੱਲ ਰਿਹਾ ਸੀ, ਉਹਦੀਆਂ ਚਾਬੀਆਂ ਭੈਣ ਹੋਰਾਂ ਨੂੰ ਮਿਲ ਚੁੱਕੀਆਂ ਨੇ, ਪਰ ਇਸ ਵਕਤ ਇਹ ਚੋਰੀ ਦੇ ਪਰਚੇ ਦੀ ਮੰਗ ਕਰ ਰਹੇ ਨੇ ਔਰ ਇਹ ਕਹਿੰਦੇ ਨੇ ਕਿ ਸਾਡੀ ਕੋਠੀ ਚੋਂ ਬਹੁਤ ਲੱਖਾਂ ਦਾ ਸਮਾਨ ਚੋਰੀ ਕੀਤਾ ਗਿਆ ਔਰ ਇਹ ਪਰਚੇ ਦੀ ਮੰਗ ਕਰ ਰਹੇ ਨੇ। ਹਾਂਜੀ ਭੈਣ ਜੀ, ਤੁਸੀਂ ਕਿਸ ਦੇ ਉੱਪਰ ਚੋਰੀ ਦੇ ਪਰਚੇ ਦੀ ਮੰਗ ਕਰ ਰਹੇ ਹੋ?
ਵੈਲ, ਮੈਡਮ ਖੁਦ ਮੰਨਦੀ ਸੀ ਵੀ ਉਹ ਇੱਥੇ ਰਹਿ ਕੇ ਗਈ ਆ, ਸੋ ਲਾਸਟ ਟਾਈਮ ਉਹੀ ਇੱਥੇ ਰਹਿੰਦੀ ਸੀਗੀ, ਸੋ ਉਹਨਾਂ ਤੇ ਪਰਚਾ ਹੋਣਾ ਚਾਹੀਦਾ।
ਕਾਹਦਾ?
ਚੋਰੀ ਦਾ। ਸਾਡਾ ਸਮਾਨ ਜਿਹੜਾ ਸਾਰਾ ਇੱਥੇ ਟੂਟੀਆਂ ਤੱਕ ਲੈ ਕੇ ਗਈ, ਕਰਟਨ, ਸਾਰਾ ਕੁਛ।
ਅੱਛਾ।
ਜੀ।
ਕੀ ਕੀ ਸਮਾਨ ਤੁਹਾਡਾ ਇੱਥੋਂ ਗਾਇਬ ਹੋਇਆ, ਚੋਰੀ ਹੋਇਆ?
ਫਰਿੱਜਸ, ACs, ਟੂਟੀਆਂ ਵਗੈਰਾ, ਉੱਥੇ ਕੀ ਮਾਈਕ੍ਰੋਵੇਵ, ਸਾਰਾ ਕੁਝ ਜਿਹੜਾ ਸਾਡਾ ਸਮਾਨ ਸੀ ਪਹਿਲਾਂ, ਉਹ ਵੀ ਉੱਥੇ ਰੱਖਿਆ ਹੋਇਆ ਸੀ। ਜਿਹੜੀ ਕਲੋਜ਼ਟ ਸਾਡੀਆਂ ਸੀ, ਬਾਰੀਆਂ I think ਤੁਸੀਂ ਕਹਿ ਦਿੰਦੇ ਆ ਬਾਰੀਆਂ, ਉਹ ਵੀ।
ਅਲਮਾਰੀਆਂ।
ਹਾਂਜੀ, ਅਲਮਾਰੀਆਂ, ਉਹ ਵੀ ਹੁਣ ਉੱਥੇ ਹੈ ਨਹੀਂ, ਖਾਲੀ ਥਾਂ ਉੱਥੇ। ਪੱਖੇ, AC, sofas, bed sets, ਉਹ ਤਾਂ ਜਿਹੜੀਆਂ ਸਾਡੀਆਂ ਪਰਸਨਲ ਚੀਜ਼ਾਂ, ਉਹ ਵੀ ਤੱਕ ਨਹੀਂ ਉਹਨੇ ਛੱਡੀਆਂ। ਉਹ ਐਕਚੁਅਲੀ ਮੈਨੂੰ ਪਤਾ ਵੀ ਹੈ ਨਹੀਂ ਉਹ ਹੈਗੀ ਆ ਕਿੱਥੇ ਇਸ ਵਕਤ।
ਨਹੀਂ, ਤੁਸੀਂ ਕਰਮ ਸਿੰਘ ਤੇ ਚੋਰੀ ਦੇ ਪਰਚੇ ਦੀ ਮੰਗ ਕਰਦੇ ਹੋ ਕਿ ਅਸ਼ੋਕ ਕੁਮਾਰ ਤੇ ਮੰਗ ਕਰਦੇ ਹੋ ਕਿ ਬੀਬੀ ਮਾਣੂੰਕੇ ਜਿਹੜੀ MLA ਆ ਉਹਦੇ ਤੇ ਚੋਰੀ ਦੇ ਪਰਚੇ ਦੀ ਮੰਗ ਕਰਦੇ ਹੋ?
ਐਕਚੁਅਲੀ ਮਾਣੂੰਕੇ ਬੀਬੀ, ਸੌਰੀ, MLA madam ਤੇ ਹੋਣੀ ਚਾਹੀਦੀ ਹੈ, ਨਾਲੇ ਕਰਮ ਸਿੰਘ ਤੇ ਹੋਣੀ ਚਾਹੀਦੀ, because ਉਹ ਦੋਨੇ ਲਾਸਟ ਇਹ ਇੱਥੇ ਰਹਿ ਕੇ ਗਏ ਆ।
ਸਾਨੂੰ ਥੋੜਾ ਦਿਖਾਓ ਕੀ ਕੀ ਚੋਰੀ ਹੋਇਆ ਤੁਹਾਡੇ ਘਰ 'ਚ।
ਜੀ, ਕਿਚਨ ਦੇ ਵਿੱਚ ਆਹ ਇੱਥੇ ਸਾਡੇ ਫਿਲਟਰ ਲੱਗਿਆ ਸੀ, ਵਾਟਰ ਫਿਲਟਰ, ਉਹ ਤਾਂ ਹੁਣ ਆਬਵੀਅਸਲੀ ਹੈ ਨਹੀਂ। ਜੇ ਤੁਸੀਂ ਉੱਥੇ ਪਿੱਛੇ ਮੁੜ ਕੇ ਦੇਖੋਗੇ, ਟੂਟੀਆਂ ਸੀਗੀਆਂ, ਸਿੰਕ ਪਈ, ਚੱਲਦਾ ਪਾਣੀ ਇਸ ਵਕਤ ਹੈ ਨਹੀਂ ਇਸ ਘਰ ਦੇ ਵਿੱਚ।
ਅੱਛਾ, ਇੱਥੇ ਟੂਟੀਆਂ ਲੱਗੀਆਂ ਹੋਈਆਂ ਸੀ?
ਜੀ, ਹਾਂਜੀ।
ਅੱਛਾ।
ਹਾਂਜੀ, ਵਾਟਰ ਫਿਲਟਰ ਮੈਂ ਤੁਹਾਨੂੰ ਦੱਸਤਾ, ਬਾਕੀ ਤਾਂ ਉਹਨਾਂ ਨੇ
ਨਹੀਂ, ਜਦੋਂ ਤੁਸੀਂ ਘਰ ਪਾਇਆ ਉਦੋਂ ਤੁਸੀਂ ਇਹ ਟੂਟੀਆਂ ਵਗੈਰਾ ਦੀ ਫਿਟਿੰਗ ਇੱਥੇ ਕਰਵਾਈ ਸੀ?
ਆਬਵੀਅਸਲੀ ਕਰਾਈ ਸੀ, ਅਸੀਂ ਇੱਥੇ ਰਹਿਣਾ ਸੀਗਾ, ਸਾਨੂੰ ਪਾਣੀ ਦੀ ਲੋੜ ਤਾਂ ਪੈਂਦੀ ਆ। ਸੋ।
ਠੀਕ ਹੈ, ਹੋਰ ਕੀ ਕੀ ਚੋਰੀ ਹੋਇਆ? ਤੁਹਾਡੀ ਫਰਿੱਜ ਵਗੈਰਾ ਸੀ, ਉਹ ਕਿੱਥੇ ਸੀਗੀ?
ਫਰਿੱਜ ਉੱਥੇ ਰੱਖੀ ਵੀ ਸੀਗੀ।
ਅੱਛਾ।
ਉੱਥੇ ਸੋਫੇ ਸੀ, ACs, ਵੱਡੀਆਂ ਫੋਟੋਜ਼, ਕਰਟਨਸ।
ਅੱਛਾ, ਕਿੰਨੇ AC ਤੁਹਾਡੇ ਇਸ ਕੋਠੀ 'ਚ ਲੱਗੇ ਹੋਏ ਸੀ?
ਓ ਮਾਈ ਗੌਡ, ਜਿੰਨੇ ਵੀ ਕਮਰੇ ਉੱਪਰ ਆ ਉਹਨਾਂ ਦੇ 6, 7, 8, 9, probably like 9 ਕੁ ਲੱਗੇ ਹੋਣੇ ਇੱਥੇ ਆਸੇ ਪਾਸੇ।
9 AC ਚੋਰੀ ਹੋਏ ਆ ਤੁਹਾਡੀ ਕੋਠੀ ਚੋਂ?
ਜੀ ਵੀਰ ਜੀ, because ਮੇਰੇ ਬੱਚੇ ਇੱਥੇ ਬਾਹਰੋਂ ਆਉਂਦੇ, ਅਸੀਂ ਬਾਹਰੋਂ ਆਉਂਦੇ, ਸਾਨੂੰ ਗਰਮੀਆਂ ਇੱਥੇ ਦਿਨ ਨਹੀਂ ਬਰਦਾਸ਼ਤ ਹੁੰਦੇ। ਸੋ ਮੰਮੀ ਨੇ ਬਣਾਈ ਸੀ ਆ ਕੋਠੀ ਉਹਦੇ ਦੇ ਬੱਚਿਆਂ ਨੂੰ, ਗ੍ਰੈਂਡ ਕਿਡਸ ਦੇ ਵਾਪਸ ਇੱਥੇ ਆਉਣ ਨੂੰ, ਵੀ ਜਦੋਂ ਮਰਜ਼ੀ ਅਸੀਂ ਆਈਏ, ਅਸੀਂ ਕੰਫਰਟੇਬਲ ਰਹੀਏ। ਸੋ ਉਸ ਤਰੀਕੇ ਨਾਲ ਘਰ ਬਣਾਇਆ ਗਿਆ ਸੀ।
ਅੱਛਾ, ਹੋਰ ਕੀ ਕੀ ਚੋਰੀ ਹੋਇਆ ਇੱਥੇ ਤੁਹਾਡਾ?
ਵਾਸ਼ਰੂਮ ਦੇ ਵਿੱਚ ਵੀ I think ਉਹਨਾਂ ਦਾ ਜੋੜ ਨਹੀਂ ਚੱਲਿਆ ਟਾਇਲਟਸ ਦੇ ਨਾਲ।
ਆਜੋ ਅੱਗੇ ਆਜੋ। ਅੱਛਾ, ਕਿੱਥੋਂ ਕਿੱਥੋਂ ਮਾੜਾ ਜਿਹਾ ਦਿਖਾਓ ਸਾਨੂੰ, ਸਾਨੂੰ ਮਾੜਾ ਜਿਹਾ ਦਿਖਾਓ ਕਿੱਥੋਂ ਕਿੱਥੋਂ ਕੀ ਕੀ ਚੋਰੀ ਹੋਇਆ।
ਸੋ ਆ ਵੀ ਆਮ ਗੈਸਿੰਗ ਇੱਥੇ ਸਿੰਕ ਲੱਗਿਆ ਹੋਇਆ ਸੀ, ਆ ਸ਼ਾਵਰ ਆ, ਟਾਇਲਟ ਉਹਨਾਂ ਨੇ ਰਹਿਣ ਤੀ, ਗੀਜ਼ਰ ਇੱਥੇ ਲੱਗਿਆ ਹੋਇਆ ਹੋਊਗਾ, ਲਾਈਟਸ ਵੀ, ਉਹ ਕੁਛ ਨਹੀਂ ਇੱਥੇ ਇਸ ਵਕਤ।
ਅੱਛਾ ਅੱਛਾ, ਇਸ ਰੂਮ 'ਚ ਵੀ ਕੁਝ ਚੋਰੀ ਹੋਇਆ?
ਹਾਂਜੀ। ਇਸ ਰੂਮ ਦੇ ਵਿੱਚ ਵੀ ਆਹ ਸਾਰੀਆਂ ਬਾਰੀਆਂ ਸੀਗੀਆਂ, ਅਲਮਾਰੀਆਂ, ਉਹ ਵੀ ਹੁਣ I think ਉਹ ਹੈ ਨਹੀਂ, ਬਸ ਪਤਾ ਨਹੀਂ ਕੀ ਰਿਕਨਸਟਰਕਸ਼ਨ ਕਰਦੀ ਸੀ ਜਾਂ ਉਹਨੇ ਕੀ ਕਰਨਾ ਸੀ, ਪਰ ਉਹ ਵੀ ਸਾਰੀਆਂ ਤੋੜ ਕੇ ਇਦਾਂ ਦਾ ਰੱਖਿਆ ਹੋਇਆ, ਪਰ ਇਹ ਸਾਡੀ ਕਲੋਜ਼ਟ ਜਗ੍ਹਾ ਬਣੀ ਹੋਈ ਸੀ।
ਅੱਛਾ, ਫਿਰ ਤੁਸੀਂ ਹੁਣ ਪੁਲਿਸ ਨੂੰ ਕੋਈ ਇਹਦੀ ਕੰਪਲੇਂਟ ਕਰੋਗੇ ਚੋਰੀ ਦੇ ਪਰਚਾ ਕਰਨ ਵਾਸਤੇ?
ਡੈਫੀਨਿਟਲੀ ਕਰੂੰਗੀ। ਉਹੀ ਅਸੀਂ ਹੁਣ ਲਿਸਟ ਬਣਾਉਣੇ ਆ ਵੀ ਸਾਰੇ ਕਾਸੇ ਦੀ ਵੀ ਕੀ ਕੀ ਮਿਸਿੰਗ ਆ ਘਰ ਦੇ ਵਿੱਚ, ਐਂਡ ਫਿਰ ਉਸ ਤਰੀਕੇ ਨਾਲ ਅਸੀਂ ਕੰਪਲੇਂਟ ਲੈ ਕੇ ਜਾਵਾਂਗੇ। ਇੱਕ ਤਾਂ ਚੋਰੀ ਦੀ ਵੀ ਉਹਨਾਂ ਤੇ ਦਰਜ ਵੀ FIR ਹੋਣੀ ਚਾਹੀਦੀ ਆ, ਸਾਰੇ ਚੀਜ਼ਾਂ ਲੈ ਕੇ ਵਿੱਚ, ਐਂਡ ਫਿਰ ਉਹ ਦਰਜ ਕਰਾਂਗੇ, ਡੈਫੀਨਿਟਲੀ ਕਰਾਂਗੇ।
ਅੱਛਾ, ਕੋਈ ਹੋਰ ਚੀਜ਼ਾਂ ਵੀ ਜਿਵੇਂ ਪਰਦੇ ਪੁਰਦੇ ਵੀ ਤੁਸੀਂ ਇੱਧਰ ਦਿਖਾ ਰਹੇ ਸੀ, ਉਹ ਕਿੱਥੇ ਲੱਗੇ ਹੋਏ ਸੀ ਤੁਹਾਡੇ?
ਆ ਪਰਦੇ ਤੁਸੀਂ ਇੱਥੇ ਦੇਖ ਸਕਦੇ ਆ ਜਿਹੜੀ ਡੋਰ ਦੇ ਮੋਹਰੇ ਆ, ਐਂਡ ਆ ਜਿਹੜੇ ਵਿੰਡੋਜ਼ ਆ ਉਹਨਾਂ ਦੇ ਵੀ ਮੋਹਰੇ ਪਰਦੇ ਰੱਖੇ ਸੀ।
ਅੱਛਾ ਅੱਛਾ, ਮਤਲਬ ਪਰਦੇ ਤੱਕ ਵੀ ਤੁਹਾਡੇ ਜਿਹੜੇ ਨੇ ਉਹ ਲਾਹ ਕੇ ਲੈ ਗਏ?
ਜੀ। ਯੈਸ, because ਜਦੋਂ ਅਸੀਂ ਲਾਸਟ ਟਾਈਮ ਇੱਥੇ ਕੋਠੀ ਸੀ, ਮੰਮੀ ਇੱਥੇ ਸੀਗੀ, ਪਰਦੇ, ਸੋਫਾਜ਼, ਐਵਰੀਥਿੰਗ ਸਾਡਾ ਸੀਗਾ ਇੱਥੇ। ਹੁਣ ਮੈਡਮ ਮਾਣੂੰਕੇ ਖੁਦ ਬੰਦੀ ਇੱਥੇ ਰਹਿ ਕੇ ਗਈ ਆ। ਹੁਣ ਜਦੋਂ ਸਾਨੂੰ ਘਰ ਵਾਪਸ ਮਿਲਿਆ, ਇਸ ਹਾਲਤ ਵਿੱਚ ਮਿਲਿਆ, ਜੇ ਹਾਲੇ ਤੱਕ ਅਸੀਂ ਇੱਥੇ ਰਹਿ ਵੀ ਨਹੀਂ ਸਕਦੇ ਹਾਲੇ।
ਉਹ ਇੱਕ ਤੁਹਾਡਾ ਉਧਰ ਕਮਰਾ ਹੈਗਾ, ਉਹ ਵੀ ਆਪਾਂ ਮਾੜਾ ਜਿਹਾ ਦੇਖਦੇ ਹਾਂ, ਉੱਥੋਂ ਵੀ ਕੁਝ ਤੁਹਾਡਾ ਗਾਇਬ ਹੋਇਆ ਜੀ?
ਬਿਲਕੁਲ, ਫਰਨੀਚਰ, ਬੈੱਡ ਸੈਟਸ, ਕੀ ਆਪਣੇ ਕਰਟਨਸ ਐਂਡ ਉਹੀ ਬਾਰੀਆਂ, ਅਲਮਾਰੀਆਂ, ਉਹ ਵੀ ਤੋੜ ਕੇ I think ਇਹਨੇ ਨਵੀਆਂ ਲਾਈਆਂ। ਨਹੀਂ, ਹਾਲੇ ਨਹੀਂ, ਹਾਲੇ ਨਹੀਂ, ਪਰ ਉਹ ਤੋੜਤੀਆਂ ਸਾਰੀਆਂ, ਵਾਸ਼ਰੂਮ ਦੇ ਵਿੱਚੋਂ ਟੂਟੀਆਂ ਸਾਰੀਆਂ ਮਿਸਿੰਗ ਆ। ਪਰ ਜਦੋਂ ਅਸੀਂ ਸਮਾਨ ਚੈੱਕ ਕਰ ਰਹੇ ਸੀਗੇ, ਸਾਨੂੰ ਬੀਬੀ ਦਾ ਸਮਾਨ ਕਾਫੀ ਮਿਲਿਆ, ਮੈਡਮ ਮਾਣੂੰਕੇ ਦਾ ਸਮਾਨ ਜਿਹੜਾ ਉਹਨਾਂ ਦੀ ਪਿਕਚਰਸ ਵਗੈਰਾ, ਉਹ ਸਾਰਾ ਸਮਾਨ ਇੱਥੋਂ ਇਸ ਕਮਰੇ ਦੇ ਵਿੱਚੋਂ ਮਿਲਿਆ।
ਅੱਛਾ।
ਸੋ ਇੱਕ ਤਾਂ ਆ ਤੁਸੀਂ ਹੁਣ ਦੇਖ ਸਕਦੇ ਸੀ ਫੋਟੋਜ਼ ਇੱਥੇ ਸੀ, ਇੱਥੇ ਕਲੋਜ਼ਟ ਦੇ ਵਿੱਚ ਸੀ, ਪਰ ਆਹ ਲੈਟਰ ਵੀ ਇੱਕ ਮਿਲੀ ਆ। ਵੈਸੇ
ਇਹ ਲੈਟਰ ਕੀ ਹੈ ਜੀ?
ਵੀਰੇ, ਮੈਨੂੰ ਪੰਜਾਬੀ ਨਹੀਂ ਆਉਂਦੀ, ਪਰ ਤੁਸੀਂ ਸਾਰੇ ਦੇਖ ਸਕਦੇ ਹੋ ਕੀ
ਅੱਛਾ, ਮੈਂ ਇਹ ਲੈਟਰ ਪੂਰੇ ਪੰਜਾਬ ਨੂੰ ਦੱਸ ਦਿਆਂ, ਇਹ ਇੱਕ ਲੈਟਰ ਹੈ ਜਿਹਦੇ 'ਚ ਬਦਲੀ ਕਰਾਉਣ ਦੀ ਡਾਕਟਰ ਗੁਰਵਿੰਦਰਜੀਤ ਸਿੰਘ ਪ੍ਰਿੰਸੀਪਲ ਜਗਰਾਉਂ ਲੜਕੇ ਜ਼ਿਲ੍ਹਾ ਲੁਧਿਆਣਾ ਵੱਲੋਂ ਚੱਕ ਕਲਾਂ ਲੁਧਿਆਣਾ ਵਿਖੇ ਬਦਲੀ ਕਰਾਉਣ ਲਈ ਇਹਦਾ ਸਬਜੈਕਟ ਲਿਖਿਆ ਹੋਇਆ ਔਰ ਬੀਬੀ ਮਾਣੂੰਕੇ ਨੂੰ ਸ਼ਾਇਦ ਉਹ ਦੇ ਕੇ ਗਏ ਹੋਣਗੇ। ਔਰ ਅਸੀਂ ਪ੍ਰਿੰਸੀਪਲ ਜੀ ਨੂੰ ਵੀ ਦਿਖਾਉਣਾ ਚਾਹੁੰਦੇ ਹਾਂ ਵੀ ਭਾਈ ਸਾਹਿਬ ਜੀ, ਤੁਹਾਡੀਆਂ ਬਦਲੀ ਕਰਾਉਣ ਵਾਲੀਆਂ ਜਿਹੜੀਆਂ ਬੇਨਤੀਆਂ ਸੀ, ਉਹ ਵੀ ਅਜੇ ਆ ਦੋ ਲੈਟਰਾਂ ਨੇ ਤੁਹਾਡੇ ਓਰੀਜਨਲ ਸਾਈਨ ਕੀਤੇ ਹੋਏ ਨੇ, ਉਹ ਇੱਥੇ ਹੀ ਪਈਆਂ ਨੇ ਔਰ ਇਹਨਾਂ ਤੇ ਅਮਲ ਕਿਸ ਤਰ੍ਹਾਂ ਦਾ ਹੋਏਗਾ ਤੁਸੀਂ ਦੇਖ ਸਕਦੇ ਹੋ। ਔਰ ਇਹ ਬੀਬੀ ਮਾਣੂੰਕੇ ਦੇ ਸਾਰੇ ਉਹ ਪਏ ਹੋਏ ਨੇ ਇੱਥੇ। ਇਹ ਦਿੱਤਾ ਹੋਇਆ ਜਿਹੜਾ ਵਿਸ਼ੇਸ਼ ਸਨਮਾਨ ਸਰਦਾਰ ਜਗਦੇਵ ਸਿੰਘ ਸਰਕਲ ਪ੍ਰਧਾਨ ਸਮੂਹ ਵਲੰਟੀਅਰ ਆਮ ਆਦਮੀ ਪਾਰਟੀ। ਔਰ ਆਹ ਜਿਹੜਾ ਹੈ ਇਹ ਤੁਸੀਂ ਦੇਖ ਸਕਦੇ ਹੋ ਵੱਲੋਂ All Friends Sports and Welfare Club Jagraon ਵੱਲੋਂ ਦਿੱਤਾ ਗਿਆ ਸਨਮਾਨ ਹੈ 15-16 ਫਰਵਰੀ। ਆ ਜਿਹੜਾ ਹੈਗਾ ਇਹ ਵੀ ਸਨਮਾਨ ਦਿੱਤਾ ਹੈ ਪਿੰਡ ਲੰਬਾ ਜਗਰਾਉਂ ਵੱਲੋਂ। ਔਰ ਆ ਜਿਹੜਾ ਹੈ ਸਨਮਾਨ ਇਹ ਵੀ MLA ਸਾਹਿਬ ਨੂੰ ਦਿੱਤਾ ਹੈ ਸੰਤ ਰਾਮ ਜੀ ਨੌਜਵਾਨ ਸਭਾ NRI ਵੀਰ ਗ੍ਰਾਮ ਪੰਚਾਇਤ ਪਿੰਡ ਚੀਮਨਾ ਜਗਰਾਉਂ ਵੱਲੋਂ ਇਹ ਸਨਮਾਨ ਦਿੱਤਾ ਹੋਇਆ। ਔਰ ਇਹ ਇੱਥੇ ਤੇਗ, ਮਤਲਬ ਜਿਹਨੂੰ ਆਪਾਂ ਤਲਵਾਰ ਕਹਿ ਦਿੰਦੇ ਆ, ਉਹ ਵੀ ਇੱਥੇ ਦੋਨਾਂ ਪਾਸੇ ਪਈਆਂ ਹੋਈਆਂ ਨੇ। ਇੱਧਰ ਤੁਸੀਂ ਦੇਖ ਸਕਦੇ ਹੋ, ਇਹ MLA ਮਾਣੂੰਕੇ ਦਾ ਇਹ ਦੱਸ ਰਹੇ ਨੇ ਕਿ ਇੱਥੇ ਸਮਾਨ ਪਿਆ ਸਰਬਜੀਤ ਕੌਰ ਮਾਣੂੰਕੇ। ਅੱਛਾ, ਇਹ ਹੈ ਵੈਲਫੇਅਰ ਕਲੱਬ ਲੰਮਾ ਤੋਂ ਦਿੱਤਾ ਹੋਇਆ ਸਨਮਾਨ ਹੈ, ਇਹ ਵੀ ਸਨਮਾਨ ਹੈ। ਇਹ ਜਥੇਦਾਰ ਗੁਰਚਰਨ ਸਿੰਘ ਦਲੇਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਜਿਹੜਾ ਭਲਾਈ ਟਰਸਟ ਜਗਰਾਉਂ ਵੱਲੋਂ ਦਿੱਤਾ ਹੋਇਆ ਸਨਮਾਨ ਹੈ। ਕੇਜਰੀਵਾਲ ਦੀ ਫੋਟੋ ਪਈ ਹੋਈ ਆ। ਔਰ ਜਿਹੜੇ ਇਹ NRI ਭੈਣਾਂ ਨੇ, ਇਹ ਸਪਸ਼ਟ ਰੂਪ ਦੇ ਵਿੱਚ ਮੰਗ ਕਰ ਰਹੀਆਂ ਨੇ ਕਿ ਚੋਰੀ ਦਾ ਪਰਚਾ ਦਰਜ ਕੀਤਾ ਜਾਵੇ। ਕਿਉਂ ਚੋਰੀ ਦਾ ਪਰਚੇ ਦੀ ਮੰਗ ਹੋ ਰਹੀ ਹੈ ਜੀ, ਜਗਰੂਪ ਸਿੰਘ ਜੀ?
ਜਗਸੀਰ ਸਿੰਘ। ਹਾਂਜੀ, ਇਹ ਤੁਸੀਂ ਆਪਾਂ ਨੂੰ ਦਿਖਾਈ ਦਿੱਤਾ ਇਹਨਾਂ ਨੇ, ਕੋਠੀ ਦੇ ਮਾਲਕ ਆ ਕੁਲਦੀਪ ਕੌਰ ਜੀ ਨੇ, ਕਿ ਕਿਵੇਂ ਇੱਥੇ ਮਤਲਬ ਸਾਰਾ ਕੁਝ ਚੋਰੀ ਹੋਇਆ।
ਦਿਖਾਉਣੇ ਆ ਉੱਪਰ ਤੋਂ ਦਿਖਾਉਣੇ ਆ ਕਿ ਹੋਰ ਕੀ ਕੀ ਸਮਾਨ ਜਿਹੜਾ ਭੈਣ ਜੀ ਦੱਸ ਰਹੇ ਨੇ ਕਿ ਇਹਨਾਂ ਦਾ ਲੈ ਕੇ ਜਾਇਆ ਗਿਆ ਔਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਤੁਹਾਨੂੰ ਦਿਖਾਉਣੇ ਆਪਾਂ। ਇਹ ਉੱਪਰਲਾ ਹਿੱਸਾ ਇਸ ਕੋਠੀ ਦਾ। ਕੋਠੀ ਵਾਕਈ ਬਹੁਤ ਪੈਸਾ ਲਾ ਕੇ ਬਹੁਤ ਖੂਬਸੂਰਤ ਬਣਾਈ ਗਈ ਆ, ਤੁਸੀਂ ਦੇਖ ਸਕਦੇ ਹੋ। ਹਾਂਜੀ।
ਚਾਰ ਟੇਬਲ ਹੁੰਦੇ ਇੱਥੇ, ਚਾਰ ਟੇਬਲ।
ਅੱਛਾ।
AC ਹੁੰਦੇ ਸੀਗੇ। ਇੱਧਰ ਦੂਜਾ ਬਣਿਆ ਸ਼ੋਰੂਮ ਵੱਡਾ ਪੇਟੀਆਂ ਦਾ ਆਪਣਾ।
ਅੱਛਾ, ਚਾਰ ਟੇਬਲ, AC ਵਗੈਰਾ ਇੱਥੇ ਵੀ ਸੀ।
ਸੋਫਾ ਸੈੱਟ, ਸਾਰਾ ਸੋਫਾ ਸੈੱਟ।
ਅੱਛਾ।
ਟੋਟਲ ਪੱਖੇ।
ਤੇ ਲੈ ਗਏ?
ਸਾਰਾ ਕੁਝ ਲੈ ਗਏ।
ਅੱਛਾ।
ਇੱਧਰ ਵੀ AC ਸੀਗੇ।
ਹਾਂਜੀ।
ਇੱਧਰ ਵੀ AC ਸੀਗੇ। ਇੱਧਰ ਲੱਕ ਆਪਣਾ ਬਣੇ ਬਾਰੀਆਂ ਬਣਾਈ ਬੱਚਿਆਂ ਦੇ ਵਾਸਤੇ ਰਹਿਣ ਬਹਿਣ ਨੂੰ ਸਾਰਾ। ਇੱਧਰ ਇੱਥੋਂ ਸਾਰੇ ਗੀਜ਼ਰ ਗੁਜ਼ਰ ਸਾਰਾ ਕੁਝ ਪੱਟ ਕੇ ਲੈ ਗਏ ਟੋਟਲ।
ਇੱਧਰ ਤੁਸੀਂ ਦੇਖ ਸਕਦੇ ਹੋ, ਮਾੜਾ ਜਿਹਾ ਆ ਜਾਓ। ਆਹ ਦੇਖੋ ਬਈ, ਇੱਥੇ ਵੀ ਗੀਜ਼ਰ ਸੀਗੇ, ਟੂਟੀਆਂ ਸੀ। ਯਾਰ ਮੈਂ ਕਹਿੰਦਾ ਆ ਲੈਟਰਨ ਵਾਲੀ ਸੀਟ ਸ਼ਾਇਦ ਉਹਨਾਂ ਨੂੰ ਗੰਦੀ ਲੱਗਦੀ ਹੋਊ, ਚੱਕਣ ਨੂੰ ਛੱਡ ਗਏ, ਵਰਨਾ ਕੁਝ ਨਹੀਂ ਛੱਡਿਆ। ਹਾਂਜੀ ਭੈਣ ਜੀ।
ਆਹ ਜਿਹੜਾ ਸੀਗਾ, ਮੇਰੇ ਹਸਬੰਡ ਨੇ ਜਦੋਂ ਆਪਾਂ ਬਣਾਈ ਸੀਗੀ, ਮੰਮੀ ਨੇ ਬਣਾਈ ਸੀ, ਅਲਮਾਰੀਆਂ, ਕੈਬਨਿਟਸ ਵਗੈਰਾ ਸੀਗੀਆਂ, ਪਰ ਜਿਹੜੀ ਡੋਰ ਸੀ ਵਾਸ਼ਰੂਮ ਦੀ ਬਿਲਕੁਲ ਹੀ ਰਲਦੀ ਸੀ, ਕੋਈ ਕਿਸੇ ਨੂੰ ਪਤਾ ਨਹੀਂ ਸੀ ਵੀ ਇੱਥੇ ਵਾਸ਼ਰੂਮ ਆ। ਆ ਵੀ ਸਾਰਾ ਕੁਛ ਉਹਨਾਂ ਨੇ, I guess ਇੱਥੇ ਸਾਡਾ ਕਲੋਜ਼ਟ ਵਾਲਾ ਥਾਂ ਸੀ, ਛੋਟੀ ਅਲਮਾਰੀ ਸੀ, ਉਹ ਵੀ ਚੇਂਜ ਕਰਤੀ ਸਾਰਾ ਕੁਛ।
ਕੀ ਸੀ ਉੱਪਰ ਤੋਂ ਤੁਸੀਂ ਕੁਝ ਦਿਖਾਉਣਾ ਸੀ?
ਆ ਜਿਹੜੀ ਮੈਂ ਜਿਹੜਾ ਪਿਛਲਾ ਹਿੱਸਾ ਪਲਾਟ ਦਾ ਦਿਖਾਉਣਾ ਤੁਹਾਨੂੰ, ਆਹ ਜਿਹੜੇ ਹੁਣ ਜੇ ਕੈਮਰੇ ਵਾਲੇ ਵੀਰ ਜੀ ਇੱਥੇ ਮੁੜ ਕੇ ਦੇਖ ਲੈਣਗੇ, ਆਹ ਸਾਰੀ ਜਗ੍ਹਾ ਸਾਡੀ ਆ ਐਂਡ ਆਹ ਰੈਂਟਲ ਐਗਰੀਮੈਂਟ ਵਿੱਚ ਨਹੀਂ ਆਉਂਦੀ। ਜਿਹੜੀ ਆਉਂਦੀ ਆ ਕੋਠੀ ਦੀ ਜਗ੍ਹਾ ਆਉਂਦੀ ਆ, ਆਹ ਚੀਜ਼ ਨਹੀਂ ਆਉਂਦੀ। ਇੱਥੇ ਸਾਡਾ ਕੈਨਲ ਬਣਿਆ ਹੋਇਆ ਸੀ, ਥੱਲੇ ਇੱਥੇ ਪੂਲ ਸੀਗਾ, ਜਿੱਥੇ ਆਹ ਇੱਥੇ ਨਵੀਂ ਕੰਧ ਪਾਈ ਵੀ ਆ, ਉੱਥੇ ਸਾਡੀ ਗੇਟ ਸੀਗੀ ਪਿੱਛੇ ਜਾਣ ਨੂੰ, ਉਹ ਵੀ ਇਹਨਾਂ ਨੇ ਬੰਦ ਕਰਤੀ, ਉਹ ਵੀ ਇਹਨਾਂ ਨੇ ਬੰਦ ਕਰਤੀ। ਐਂਡ ਪਰ ਮੈਡਮ ਨੂੰ ਪੁੱਛਣਾ ਚਾਹੀਦਾ ਜੇ ਉਹਨੇ ਰੈਂਟਲ ਐਗਰੀਮੈਂਟ ਕੀਤੀ ਆ। ਰੈਂਟਲ ਐਗਰੀਮੈਂਟ ਕੋਠੀ ਦੀ ਸੀ, ਸਾਡੇ ਪਿਛਲੇ ਹਿੱਸੇ ਦੀ ਨਹੀਂ ਸੀ। ਸੋ ਉਹਨੇ ਕਿਹਨੂੰ ਪੁੱਛ ਕੇ ਆਹ ਸਾਰਾ ਤੋੜਪਣ ਕੀਤੀ ਹੈ? ਨਾਲੇ ਕਿਹਨੇ ਆਪਣਾ ਕੰਸਟਰਕਸ਼ਨ ਸ਼ੁਰੂ ਕੀਤਾ? ਨਾਲੇ ਇੱਥੇ ਲੱਗਦਾ ਵੀ ਸਾਰੇ ਦੱਸਦੇ ਸੀ ਵੀ ਇੱਥੇ ਗਨਮੈਨ ਦੇ ਕੁਆਟਰਸ ਬਣਦੇ ਆ। ਗਨਮੈਨ ਤਾਂ ਮੈਡਮ ਕੋਲ ਆ, ਹੋਰ ਕਿਸੇ ਕੋਲ ਨਹੀਂ ਇੱਥੇ।
ਅੱਛਾ, ਮਤਲਬ ਤੁਹਾਨੂੰ ਦੱਸਿਆ ਗਿਆ ਵੀ ਇਹ ਆਪਦੇ ਗਨਮੈਨ ਬਿਠਾਉਣ ਦੇ ਲਈ ਮੈਡਮ ਇਹ ਉਸਾਰੀ ਕਰਵਾ ਰਹੇ ਸੀ?
ਜੀ। ਅੱਛਾ। ਜਦੋਂ ਅਸੀਂ ਚਾਬੀਆਂ ਮਿਲੀਆਂ ਸਾਨੂੰ, which was I think Wednesday ਸੀਗੀਆਂ, ਅਸੀਂ ਆਏ, ਗੇਟ ਹੈ ਨਹੀਂ ਸੀ ਉਦੋਂ।
ਅੱਛਾ, ਗੇਟ ਲਾਹ ਕੇ ਲੈ ਗਏ?
ਜੀ, ਗੇਟ ਲਾ ਕੇ ਲੈ ਗਏ। ਇੱਥੇ ਤਾਂ ਜਿਹੜੀ I think ਹੋਰ ਵੀ ਇਹਨਾਂ ਦਾ ਕੀ ਕੰਸਟਰਕਸ਼ਨ ਦਾ ਸਮਾਨ ਸੀਗਾ, ਉਹ ਵੀ ਚੱਕ ਕੇ ਲੈ ਗਏ।
ਜੇ ਕਿਤੇ ਨਾ ਮਤਲਬ ਇਹਦੇ ਤੇ ਹੁੰਦਾ, ਇਕੱਲਾ ਇਹੀ ਨਹੀਂ ਵੀ ਆਹ ਇੰਨਾ ਹੀ ਸੀ, ਇਹਨਾਂ ਆਲੇ ਦੁਆਲੇ ਵੀ ਮਤਲਬ ਇਹਨਾਂ ਦਾ ਪੂਰੇ ਤੇ ਹੀ ਸੀ।
ਆ ਤੁਸੀਂ ਦੇਖ ਸਕਦੇ ਹੋ, ਆ ਜਿਹੜਾ ਇਹ ਦੱਸ ਰਹੇ ਨੇ ਕਿ ਆ ਜਿਹੜੇ ਮਲਬਾ ਪਿਆ ਨਾ, ਇਹ ਕਹਿੰਦੇ ਇੱਥੇ ਕੰਧ ਕੀਤੀ ਹੋਈ ਸੀ ਤੇ ਆਹ ਪਲਾਟ ਵੀ ਜਿਹੜੇ ਨੇ ਉਹ ਜਾਣ ਹੀ ਵਾਲੇ ਸੀ।
ਇੱਥੇ ਐਕਚੁਅਲੀ ਹੈਂਡ ਵਾਸ਼ ਬੇਸਿਨ ਸੀਗਾ, ਉੱਪਰ ਸ਼ੀਸ਼ਾ ਲੱਗਿਆ ਹੋਇਆ ਸੀਗਾ, ਸੋ I think sink, ਅਸੀਂ ਤਾਂ ਉੱਥੇ ਸਿੰਕ ਕਹਿ ਦਿੰਦੇ ਆ, ਪਰ ਆ ਵੀ ਪੱਟਿਆ ਗਿਆ। Yeah, so I don't know.
ਮਤਲਬ ਕਿ ਜਿੰਨਾ ਕੁਝ ਉੱਤਰ ਸਕਦਾ ਸੀ ਉਹ ਲੈ ਗਏ।
ਜੀ ਜੀ।
ਕੱਲੀ ਬਿਜਲੀ ਦੀ ਫਿਟਿੰਗ ਨਹੀਂ ਪੱਟੀ ਗਈ ਬਸ।
ਜੀ, ਨਾ ਹੀ ਇਹ ਕੋਠੀ ਪੱਟ ਕੇ ਲੈ ਕੇ ਜਾ ਸਕਦੇ ਸੀ ਨਾਲ, ਅਦਰਵਾਈਜ਼ ਉਹਨਾਂ ਨੇ ਪੂਰੀ ਕੋਸ਼ਿਸ਼ ਕਰਨੀ ਸੀ I think.